ਸੰਗਰੂਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਸੰਗਰੂਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁੰਭਕਰਨੀ ਸੁੱਤੀ ਹੋਈ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਸੰਗਰੂਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ MLA ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MLA ਸੰਗਰੂਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਗਰੂਰ ਦੇ ਲੋਕਾਂ ਨੇ ਵਿਜੇਇੰਦਰ ਸਿੰਗਲੇ ਤੋਂ, ਕਾਂਗਰਸ ਦੇ ਮੰਤਰੀ ਤੋਂ ਜਾਂ ਪਿਛਲੀ ਉਦੋਂ ਪਹਿਲਾਂ ਅਕਾਲੀ ਸਰਕਾਰ ਤੋਂ ਅੱਕੇ ਹੋਇਆਂ ਨੇ ਨਰਿੰਦਰ ਕੌਰ ਭਰਾਜ, ਜੋ ਆਮ ਘਰ ਦੀ MLA ਕਹਿੰਦੀ ਸੀਗੀ, ਉਹ ਜਿਤਾਈ ਸੀਗੀ। ਇਹਦਾ ਹਾਲ ਵੀ ਉਸ ਤੋਂ ਭੈੜਾ ਹੋ ਗਿਆ ਇਹਨਾਂ ਦਾ ਹਾਲ। ਜਿਹੜਾ ਅੱਜ ਇਹ ਉਰੇ ਹਾਲ ਹੈ, ਇਹ ਸਾਰੇ ਸ਼ਹਿਰ ਦਾ ਹਾਲ ਹੈ। ਕੱਲ੍ਹ ਤੁਸੀਂ ਮੀਂਹ ਪਿਆ ਗਾ, ਸਾਰੇ ਸ਼ਹਿਰ ਦਾ ਹਾਲ ਦੇਖਿਆ ਗਾ, ਕਿਸ ਤਰੀਕੇ ਨਾਲ ਸੀਵਰੇਜ ਦੇ ਬਲੋਕ ਹੋਏ ਪਏ ਨੇ, ਕਿਸ ਤਰੀਕੇ ਨਾਲ ਗਲੀਆਂ ਡੁੱਬੀਆਂ ਪਈਆਂ ਨੇ, ਕਿਸ ਤਰੀਕੇ ਨਾਲ ਬਾਜ਼ਾਰ ਡੁੱਬੇ ਪਏ ਨੇ। ਜੇ ਤੁਸੀਂ ਆਹ ਹਰੀਪੁਰਾ ਤੋਂ ਨਾਨਕਿਆਣਾ ਚੌਂਕ ਵੱਲ ਇੱਧਰ ਜਾਓ ਤਾਂ ਅੱਗੇ ਜੀਜੇ ਸਕੂਲ ਵੱਲ ਸਾਰੇ ਮਤਲਬ ਕਿ ਟੋਏ ਵੱਡੇ ਵੱਡੇ ਪਏ ਪਏ ਨੇ, ਗੱਡੀਆਂ ਦਬੀਆਂ ਪਈਆਂ ਸੀਗੀਆਂ ਕੱਲ੍ਹ। ਐਡਾ ਮਾੜਾ ਹਾਲ ਸੰਗਰੂਰ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਹਾਂ। ਤੇ ਇਹ ਜਿਹੜਾ ਹਾਲ ਅੱਜ ਤੁਸੀਂ ਦੇਖ ਰਹੇ ਹੋ, ਇਹ ਅੱਜ ਦੀ ਨਹੀਂ ਹੈ। ਇਹ ਹਾਲ ਵਿਜੇਇੰਦਰ ਸਿੰਗਲੇ ਦੀ ਜਦੋਂ ਮੰਤਰੀ ਸੀ, ਉਦੋਂ ਦੀ ਇਹ ਸੜਕ ਗਲੀ ਇਹ ਬਣੀ ਹੋਈ ਹੈ। ਵਿਜੇਇੰਦਰ ਸਿੰਗਲੇ ਦੀ ਇਹ ਕਰਪਸ਼ਨ ਦਿਖ ਰਹੀ ਹੈ। ਜਿਹੜੇ ਕਹਿੰਦੇ ਨੇ ਵਿਜੇਇੰਦਰ ਸਿੰਗਲਾ ਵਿਕਾਸ ਪੁਰਸ਼ ਸੀ, ਵਿਕਾਸ ਪੁਰਸ਼ ਨਹੀਂ, ਉਹ ਵਿਨਾਸ਼ ਪੁਰਸ਼ ਸੀਗਾ। ਅੱਜ ਵਿਜੇਇੰਦਰ ਸਿੰਗਲੇ ਦੀ ਦੇਣ ਅੱਜ ਉਦੋਂ ਬਾਅਦ ਜਿਹੜੀ ਅੱਜ ਇਹ ਤੋਂ ਅੱਕੇ ਹੋਏ ਨੇ ਲੋਕਾਂ ਨੇ ਨਰਿੰਦਰ ਕੌਰ ਭਰਾਜ ਨੂੰ ਸੰਗਰੂਰ ਦੇ ਲੋਕਾਂ ਨੇ ਆਮ ਘਰ ਦੀ ਸਮਝ ਕੇ MLA ਵੋਟਾਂ ਪਾਈਆਂ ਸੀ। ਈਵਨ ਇਹਨੂੰ 100 100, 50 50 ਰੁਪਏ ਸ਼ਗਨ ਵੀ ਆਪਦੇ ਕੋਲ ਆ ਬੀਬੀਆਂ ਸਾਡੇ ਭੈਣਾਂ ਖੜ੍ਹੀਆਂ, ਇਹਨਾਂ ਨੇ ਦਿੱਤਾ ਸੀਗਾ। ਤੇ ਇਹ ਉਸ ਤੋਂ ਮਤਲਬ ਕਿ ਹੁਣ ਅੱਜ ਇਹ ਗੱਲ ਕਹਿੰਦੀ ਹੈ ਵੀ ਸਾਡੇ ਕੋਲ ਰੈਸਟ ਹਾਊਸ 'ਚ ਆਓ। ਰੈਸਟ ਹਾਊਸ ਦੇ ਵਿੱਚ ਵੀ ਸਮੱਸਿਆਵਾਂ ਸੁਣਨ ਦੀ ਬਜਾਏ ਤੁਸੀਂ ਲੋਕਾਂ ਦੇ ਵਿੱਚ ਮਤਲਬ ਕਿ ਲੋਕਾਂ ਦੀ ਸਮੱਸਿਆਵਾਂ ਸੁਣੋ ਨਾ, ਜੇ ਤੁਸੀਂ ਆਮ ਲੋਕਾਂ ਦੀ ਉਹ ਗੱਲਾਂ ਕਰਦੇ ਹੋ। ਇਹੀ ਗੱਲਾਂ ਜਦੋਂ ਇਹ ਫੰਕਸ਼ਨ ਹੁੰਦੇ ਸੀਗੇ ਰਾਤ ਨੂੰ ਕਹਿੰਦੀ ਸਾਡੇ ਕੋਲ 12 ਵਜੇ ਆਓ, 1 ਵਜੇ ਆਓ, ਸਵੇਰੇ ਆਓ। ਅੱਜ ਇਹ ਲੋਕ ਬੜੀ ਸ਼ਰਮਨਾਕ, ਨਰਿੰਦਰ ਕੌਰ ਭਰਾਜ ਨੂੰ ਅੱਜ ਇਸ ਗੱਲ ਤੇ ਬੜੀ ਸ਼ਰਮਨਾਕ ਗੱਲ ਹੈ, ਜਦੋਂ ਕਿ ਸੰਗਰੂਰ ਦੇ ਸਾਰੇ ਲੋਕਾਂ ਦਾ ਸਿਰ ਝੁਕਦਾ ਗਾ। ਆਮ ਮਤਲਬ ਕਿ ਘਰਾਂ ਦੀਆਂ ਲੇਡੀਜ਼ ਵਿਚਾਰੀਆਂ ਮਿਲਣ ਲਈ ਗਈਆਂ ਤਾਂ ਮਿਲਣ ਲਈ ਉਹਨੂੰ ਜਵਾਬ ਦੇ ਦਿੱਤਾ ਕਿ 7 ਦੀ ਬਜਾਏ ਤੁਸੀਂ 10 ਵਜੇ ਆਓ। ਇਹ ਸੰਗਰੂਰ ਦੇ ਇਤਿਹਾਸ ਦੇ ਵਿੱਚ MLA ਦੇ ਉਸ ਦੇ ਵਿੱਚ ਪਹਿਲੀ ਵਾਰ ਹੋਇਆ। ਕਦੇ ਇੱਕ MLA ਦੇ ਘਰੋਂ ਕੋਈ, ਮੈਨੂੰ ਲੱਗਦਾ ਵੱਡੇ ਤੋਂ ਵੱਡੇ MLA ਵੀ ਅਮੀਰ ਵੀ ਰਹੇ ਹੋਣੇ, ਇਹ ਤਾਂ ਆਮ ਘਰਾਂ ਦੀ ਕਹਿੰਦੀ ਹੈ, ਹੁਣ ਆਮ ਘਰਾਂ ਦੀ ਖੈਰ ਰਹੀ ਨਹੀਂ ਵੀ ਖਾਲੀ ਮੁੜ ਕੇ ਆਏ ਹੋਣ। ਉਹਨਾਂ ਨੇ ਜਵਾਬ ਦੇ ਦਿੱਤਾ। ਮਤਲਬ ਕਿ ਇਹ ਅੱਜ ਮੈਂ ਕਹਿਣਾ ਚਾਹੁੰਦਾ ਸਾਰੇ ਲੋਕਾਂ ਨੂੰ, ਸੰਗਰੂਰ ਦੇ ਖਾਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਕੱਠੇ ਹੋਵੋ, ਵਿਰੋਧ ਕਰੋ MLA ਦਾ, ਡਟ ਕੇ ਵਿਰੋਧ ਕਰੋ। ਆਉਣ ਵਾਲੀ MC ਦੀ ਇਲੈਕਸ਼ਨ ਦੇ ਵਿੱਚ, ਜਿਵੇਂ ਹੁਣ MP ਦੀ ਇਲੈਕਸ਼ਨ 'ਚ ਵੱਡੇ ਵੱਡੇ ਗੱਲਾਂ ਕਰਕੇ ਇਹ ਭਰਮਾ ਕੇ ਲੋਕਾਂ ਨੂੰ ਫੇਰ ਦੁਬਾਰਾ ਵੋਟਾਂ, ਉਰੇ ਮੀਤ ਹੇਅਰ ਜਿੱਤਿਆ ਹੈਗਾ, ਤਾਂ ਇਹਦਾ ਵਿਰੋਧ ਕਰੋ ਤੇ ਇਹਦਾ ਬਾਈਕਾਟ ਕਰੋ। ਨਾਲ ਹੀ ਮੈਂ ਕਹਿੰਦਾ ਹਾਂ, ਕਿਸੇ ਫੰਕਸ਼ਨ ਤੇ ਕਿਸੇ ਘਰਾਂ 'ਚ ਬੁਲਾਉਣਾ ਇਹਨੂੰ ਨਰਿੰਦਰ ਕੌਰ ਭਰਾਜ ਖਾਸ ਤੌਰ ਤੇ MLA ਜੋ ਸੰਗਰੂਰ ਦੀ ਹੈ, ਇਹਦਾ ਬੰਦ ਕਰੋ, ਇਹਦਾ ਬਾਈਕਾਟ ਕਰੋ, ਤਾਂ ਹੀ ਇਹਨਾਂ ਨੂੰ ਸੁਰਤ ਆਉਣੀ ਹੈ। ਜੇ ਇਹ ਲੋਕ ਸਾਰੇ ਇਕੱਠੇ ਹੋ ਕੇ, ਸਾਰੇ ਸ਼ਹਿਰ ਦੇ ਵਾਸੀਆਂ ਨੂੰ ਮੈਂ ਸੁਨੇਹਾ ਲਾਉਣਾ ਚਾਹੁੰਦਾ, ਜੇ ਸਾਡੇ ਨਾਲ ਇਕੱਠੇ ਹੋਣ ਤਾਂ ਨਰਿੰਦਰ ਕੌਰ ਭਰਾਜ ਦੀ ਕੋਠੀ ਦਾ ਅਸੀਂ ਘਿਰਾਓ ਕਰਾਂਗੇ, ਇਹ ਸਾਰੀਆਂ ਸਮੱਸਿਆਵਾਂ ਲੈ ਕੇ ਜਾਵਾਂਗੇ, ਚਾਹੇ ਉਹ ਸੰਗਰੂਰ ਦੇ ਵਿੱਚ ਕਰਪਸ਼ਨ ਦੀ ਸਮੱਸਿਆ ਜਾਂ ਸੰਗਰੂਰ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਜਾਂ ਸੰਗਰੂਰ ਦੇ ਵਿੱਚ 40% ਲੋਕ ਮਤਲਬ ਕਿ ਪਾਣੀ ਆ ਹੀ ਨਹੀਂ ਰਿਹਾ, ਇਹ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਅਸੀਂ ਨਰਿੰਦਰ ਕੌਰ ਭਰਾਜ ਦੀ ਕੋਠੀ ਦਾ ਘਿਰਾਓ ਕਰਨ ਨੂੰ ਤਿਆਰ ਹਾਂ, ਪਰ ਸ਼ਰਤ ਇਹ ਬਸ਼ਰਤ ਕਿ ਲੋਕ ਇਹ ਸਾਡੇ ਨਾਲ ਸਾਰੇ ਇਕੱਠੇ ਹੋਣ, ਆ ਬੀਬੀਆਂ ਸਾਰੇ ਇਕੱਠੇ ਹੋਣ। ਇਹੀ ਅੱਜ ਸਾਡਾ ਕਹਿਣਾ ਸੀ।
ਮੇਰਾ ਨਾਮ ਮੁੰਨੀ ਦੇਵੀ।
ਹਾਂ ਮਾਤਾ, ਕੀ ਕਹੋਗੇ, ਤੁਹਾਡੀ ਗਲੀ ਦੀ ਗਲੀਆਂ ਟੁੱਟੀਆਂ ਪਈਆਂ ਨੇ, ਬਰਸਾਤ ਦੇ ਵਿੱਚ ਪੂਰਾ ਸ਼ਹਿਰ ਹੀ
ਹਾਂ, ਅਸੀਂ ਤਾਂ ਕਹਿੰਦੇ ਜਿਹੜੀ ਕੋਈ ਸਮੱਸਿਆ ਇਹਦਾ ਹੱਲ ਕਰਨ।
ਅਸੀਂ ਕੰਪਲੇਂਟ ਵੀ ਲਿਖਾਤੀ ਕਿੰਨੇ ਵਾਰੀ, ਕਿੰਨੇ ਵਾਰ। ਉਹਨਾਂ ਦੇ ਬੰਦੇ ਆਉਂਦੇ ਨੇ, ਮਾੜਾ ਜਿਹਾ ਪਾਣੀ ਕੱਢ ਕੇ ਫਿਰ ਕਹਿੰਦੇ ਇਹ ਤਾਂ ਫਿਰ ਭਰ ਜਾਂਦਾ। ਫਿਰ ਹੱਲ ਤਾਂ ਉਹਨਾਂ ਨੇ ਕਰਨਾ, ਅਸੀਂ ਤਾਂ ਨਹੀਂ ਕਰਨਾ ਨਾ। ਅਸੀਂ ਤਾਂ ਪ੍ਰਾਈਵੇਟ ਮਿਸਤਰੀ ਵੀ ਦੂਸਰੇ ਦਿਨ ਹੀ ਲਗਾ ਲਿਆ ਸੀਗਾ, ਉਹ ਵੀ ਸਾਰਾ ਦਿਨ ਪਾਣੀ ਕੱਢੀ ਗਏ, ਫਿਰ ਭਰ ਗਿਆ। ਹੁਣ ਉਹ ਪ੍ਰਾਈਵੇਟ ਵਾਲਾ ਕਹਿੰਦਾ ਸਾਡਾ ਤਾਂ ਕੰਮ ਦਾ ਨਹੀਂ ਹੈ ਇਹ, ਪਹਿਲੇ ਸੀਵਰ ਸਾਰੇ ਡੱਕ ਭਰੇ ਪਏ ਨੇ ਪੂਰੇ। ਉਹ ਕਹਿੰਦਾ ਪਹਿਲੇ ਜਦ ਇਹ ਪੂਰੇ ਸੀਵਰ ਪੂਰੇ ਸਾਫ਼ ਹੋਣਗੇ, ਫਿਰ ਇਹਦਾ ਹੱਲ ਹੋਊਗਾ।
ਤੁਸੀਂ ਨਹੀਂ ਸਮਝਦੇ ਇੱਕ ਲੇਡੀਜ਼ ਨਰਿੰਦਰ ਕੌਰ ਭਰਾਜ ਨੂੰ ਜਿਤਾਇਆ ਸੀ, ਉਹ ਕਦੇ ਆਈ ਹੈ?
ਨਾ, ਆਈ ਨਹੀਂ ਹੈਗੀ।
ਆਈ ਨਹੀਂ?
ਹਾਂ, ਅਸੀਂ ਤਾਂ ਗਏ ਸੀ ਚੱਲ ਉਹਦੇ ਘਰ, ਅਸੀਂ ਕਿਹਾ ਚੱਲ ਕੋਈ ਸਮੱਸਿਆ ਸੁਣੂਗੀ, ਪਰ ਉਹਨਾਂ ਨੇ ਤਾਂ ਸਾਨੂੰ ਮਿਲਣ ਤੇ ਇਨਕਾਰ ਕਰਤਾ ਬਿਲਕੁਲ। ਹਾਂ।
ਇਹ ਜੀ ਹੁਣ 10-12 ਦਿਨ ਹੋ ਗਏ, ਬਹੁਤ ਬੁਰਾ ਹਾਲ ਹੈ। ਘਰਾਂ 'ਚ ਵੀ ਪਾਣੀ ਗੰਦਾ ਆ ਰਿਹਾ ਹੈ। ਆਹ ਅਸੀਂ ਤਾਂ ਇਹੀ ਕਹਿੰਦੇ ਵੀ ਆਹ ਟੈਂਕਰ ਟੂੰਕਰ ਸਾਫ਼ ਕਰਾ ਕੇ ਆਹ ਸਾਡੇ ਗਲੀ ਦਾ ਹੱਲ ਕਰਿਆ ਜਾਏ।
MLA ਕੋਲੇ ਗਏ ਸੀ ਇਕੱਠੇ ਹੋ ਕੇ ਲੇਡੀਜ਼ ਵੀ ਨੇ?
ਹਾਂਜੀ, ਉਹ ਮਿਲੇ ਨਹੀਂ, ਸਾਨੂੰ ਮਿਲਣ ਤੋਂ ਇਨਕਾਰ ਕਰਤਾ।
ਕੀ ਕਹਿੰਦੀ ਜੀ?
ਕਹਿੰਦੇ ਗਲੂਕੋਜ਼ ਲੱਗਿਆ ਹੋਇਆ ਜੀ ਉਹਨਾਂ ਨੂੰ।
ਹੂੰ ਹੂੰ
ਫਿਰ ਉਹ ਦੂਜਾ ਆਇਆ ਉਹਨਾਂ ਦਾ ਬੋਡੀਗਾਰਡ, ਉਹ ਕਹਿੰਦਾ ਜੀ ਉਹ ਤਾਂ ਰਾਤ 1 ਵਜੇ ਆਏ ਨੇ, ਹੁਣ ਕਹਿੰਦੇ ਮਿਲ ਨਹੀਂ ਸਕਦੇ।
ਹੂੰ ਹੂੰ ਇਲੈਕਸ਼ਨ ਜਿੱਤਣ ਤੋਂ ਬਾਅਦ ਕਦੇ ਆਏ ਨਹੀਂ ਤੁਹਾਡੇ ਮੁਹੱਲੇ 'ਚ?
ਨਾ ਜੀ ਨਾ।
ਹੈਂ?
ਨਾ।
ਜੀਤ ਕੌਰ ਹੈ ਜੀ।
ਤੇਜਿੰਦਰ ਕੌਰ ਜੀ, ਕੀ ਕਹੋਗੇ, ਭਰਾ ਪਹਿਲਾਂ ਜਿੱਤੀ ਹੈ MLA, ਕੁੜੀ ਜਿੱਤੀ ਹੈ, ਨੌਜਵਾਨ।
ਅਸੀਂ ਤਾਂ ਬਹੁਤ ਉਹਦੇ ਨਾਲ ਅਸੀਂ ਬਹੁਤ ਫਰਕ ਨਾਲ ਕਹਿ ਰਹੇ ਸੀ ਕਿ ਸਾਡੇ ਚਲੋ ਸਾਡੇ ਘਰਾਂ ਚੋਂ ਨਿਕਲੀ ਹੋਈ ਕੁੜੀ ਇੱਕ ਜਿੱਤੀ ਹੈ, ਚਲੋ ਸਾਡੇ ਸਮੱਸਿਆਵਾਂ ਨੂੰ ਸੁਣਨਗੇ, ਪਰ ਅੱਜ ਜਾ ਕੇ ਅਸੀਂ ਨਿਰਾਸ਼ ਹੋ ਗਏ। ਸਾਡੀ ਕੋਈ ਉਹਨਾਂ ਨੇ ਸਮੱਸਿਆ ਨੂੰ ਸੁਣਿਆ ਤੱਕ ਵੀ ਨਹੀਂ, ਸਾਨੂੰ 2 ਮਿੰਟ ਦਾ ਵੀ ਟਾਈਮ ਨਹੀਂ ਦਿੱਤਾ। ਅਸੀਂ ਉਹਨਾਂ ਨੂੰ ਕਿਹਾ ਸੀ ਇੱਕ ਬੰਦੇ ਨੂੰ ਮਿਲ ਲੈਣ ਦਿਓ ਸਿਰਫ 2 ਮਿੰਟ ਲਈ, ਅਸੀਂ ਆਪਣੀ ਸਮੱਸਿਆ ਦੱਸ ਦਈਏ ਉਹਨਾਂ ਨੂੰ, ਪਰ ਉਹਨਾਂ ਨੇ ਮਿਲਣ ਤੋਂ ਇਨਕਾਰ ਕਰਤਾ।
ਉਹ ਤਾਂ ਕਹਿੰਦੇ ਆਮ ਘਰਾਂ ਦੇ ਜਵਾਕ ਅਸੀਂ ਆਮ ਲੋਕਾਂ 'ਚ ਵਿਚਰਦੇ ਹਾਂ, ਸਾਨੂੰ ਸਮੱਸਿਆਵਾਂ ਪਤਾ ਨੇ।
ਬਸ ਉਹਨਾਂ ਨੇ ਫਿਰ ਆਮ ਘਰਾਂ ਚੋਂ ਨਿਕਲ ਕੇ ਆਮ ਬੰਦੇ ਦਾ ਹੀ ਸਾਡੀ ਸਮੱਸਿਆ ਦਾ ਹੱਲ ਨਹੀਂ ਹੋਇਆ। ਉਹ ਦੇਖੋ ਜਿਹਨਾਂ ਦੇ ਅੱਗੇ ਉਹ ਪਰੇਸ਼ਾਨ ਹੋਏ ਪਏ, ਇਕੱਲੇ ਆ ਵਿਚਾਰੇ ਉਹ। ਹੁਣ ਇਕੱਲੇ ਜੇ ਅਸੀਂ ਸਾਰੇ ਮੁਹੱਲੇ ਵਾਲੇ ਸਾਥ ਦੇ ਰਹੇ ਹਾਂ ਤਾਂ ਉਹਨਾਂ ਨੂੰ ਸਾਡੀ ਸਮੱਸਿਆ ਤਾਂ ਸੁਣਨੀਆਂ ਚਾਹੀਦੀਆਂ ਸੀਗੀਆਂ।
ਤੁਹਾਨੂੰ ਨਹੀਂ ਲੱਗਦਾ ਵੀ ਕੋਈ ਬਜ਼ੁਰਗ ਬੱਚਾ ਡਿੱਗ ਸਕਦਾ ਰਾਤ ਇਸ ਲਾਈਟ ਹੈ?
ਡਿੱਗ ਚੁੱਕੇ ਆ ਜੀ ਇਹਦੇ ਵਿੱਚ। ਆਏ ਸੀਗੇ ਉਹ, ਇੱਕ ਟਾਇਲ ਥੱਲੇ ਗਈ, ਜਦੋਂ ਦੂਸਰਾ ਗਈ ਤਾਂ ਉਹ ਵਿੱਚ ਚਲੇ ਗਏ ਬਿਲਕੁਲ। ਉਹਨਾਂ ਦੇ ਸਾਰੇ ਉਹ ਕੱਪੜੇ ਕੁੱਪੜੇ ਸਭ ਉਹਦਾ ਬਾਂਹ ਫੜ ਕੇ ਉਹਨੂੰ ਬਾਹਰ ਕੱਢਿਆ।
ਹਾਂ, ਜਿਹੜਾ ਮਿਸਤਰੀ ਬੁਲਾਇਆ ਸੀ ਨਾ ਪਹਿਲੇ ਦਿਨ ਅਸੀਂ।